ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੇ ਰਾਵਣ ਘਰ ਖਬਰ ਨ ਪਾਈ। ਕਿਆ ਮੰਗੋ ਕੋਈ ਥਿਰ ਨ ਰਹਾਈ, ਦੇਖਤ ਨੈਣ ਚੜਿਓ ਜਗ ਜਾਈ। ਇਕ ਲਖ ਪੂਤ ਸਵਾ ਲਖ ਨਾਤੀ, ਤੇ ਰਾਵਣ ਘਰ ਦੀਆ ਨ ਬਾਤੀ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕਪਰੇ ਧੋਈ। ਗੁਰਮਤਿ ਰਾਮੈ ਨਾਮ ਵਸਾਈ, ਅਸਥਿਰ ਰਹਿ ਨ ਕਤਹੁ ਜਾਈ। ਕਹਿਤ ਕਬੀਰ ਸੁਨੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨ ਹੋਈ। ਗੁਰਮੁਖ ਪਿਆਰਿਓ, ਭਗਤ ਕਬੀਰ ਜੀ ਮਹਾਰਾਜ ਇਸ ਸ਼ਬਦ ਦੇ ਵਿੱਚ ਸਮਝਾਉਣਾ ਕਰਦੇ ਨੇ ਕਿ ਹੇ ਮਨੁੱਖ, ਵੇਖ ਇਸ ਦੁਨੀਆ ਤੇ ਕਿੱਡੇ ਕਿੱਡੇ ਮਨੁੱਖ ਆ ਕੇ ਚਲੇ ਗਏ, ਕਿੱਡੇ ਕਿੱਡੇ ਵੱਡੇ ਰਾਜੇ ਹੋ ਕੇ ਚਲੇ ਗਏ, ਪਰੰਤੂ ਨੂੰ ਇਸ ਸੰਸਾਰ ਤੋਂ ਜਾਣਾ ਪਿਆ। ਜਿਸ ਮਨੁੱਖ ਦੀ ਸੋਨੇ ਦੀ ਲੰਕਾ ਸੀ, ਜਿਸ ਦੇ ਆਲੇ ਦੁਆਲੇ ਬਹੁਤ ਡੂੰਘੀ ਖਾਈ ਪੁੱਟੀ ਹੋਈ ਸੀ ਕਿ ਕਿਸੇ ਪਾਸੇ ਦੁਸ਼ਮਣ ਆ ਕੇ ਚੜ੍ਹਾਈ ਨਾ ਕਰ ਦੇਵੇ, ਤੇ ਰਾਵਣ ਘਰ ਖਬਰ ਨਾ ਪਾਈ। ਅੱਜ ਉਸ ਰਾਜੇ ਦੇ ਉਸ ਮਹਿਲ ਦੀ ਘਰ ਦਾ ਕੋਈ ਥਹੁ ਪਤਾ ਨਹੀਂ ਹੈ, ਸਭ ਖਤਮ ਹੋ ਗਿਆ। ਕਿਆ ਮੰਗੋ ਕਿ ਥਿਰ ਨਾ ਰਹਾਈ, ਪ੍ਰਮਾਤਮਾ ਮੈਂ ਕੀ ਮੰਗਾਂ, ਮੈਂ ਤੇਰੇ ਨਾਮ ਤੋਂ ਬਿਨਾਂ ਹੋਰ ਕੁਛ ਮੰਗਦਾ ਹੀ ਨਹੀਂ, ਕਿਉਂਕਿ ਜੋ ਮੰਗਾ ਹਾਂ ਉਹ ਸਥਿਰ ਨਹੀਂ ਹੈ, ਰਹਿਣ ਵਾਲਾ ਨਹੀਂ, ਜਾਣ ਵਾਲਾ ਹੈ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਿਛ ਨਹੀਂ, ਸੁਪਨੇ ਜਿਉ ਸੰਸਾਰ। ਸਭ ਜਾਣ ਵਾਲੇ ਹੈ, ਇੱਕ ਤੇਰਾ ਨਾਮ ਹੀ ਰਹਿਣ ਵਾਲਾ ਦੁਨੀਆ ਤੇ, ਇੱਕ ਤੇਰਾ ਸੇਵਕ ਹੀ ਪਰਮੇਸ਼ਰ ਦਾ ਪਿਆਰਾ ਹੀ ਦੁਨੀਆ ਤੇ ਰਹਿੰਦਾ, ਤੇਰਾ ਨਾਮ ਹੀ ਰਹਿੰਦਾ ਹੈ। ਔਰ ਦਾਨੀ ਦਾਤੇ ਸੂਰਮਿਆਂ ਦੇ ਨਾਂ ਰਹਿੰਦੇ ਨੇ, ਕੀ ਮੰਗੀਏ। ਪਰ ਸਾਧ ਸੰਗਤ, ਜਿਸ ਰਾਜੇ ਦੀ ਕਹਿੰਦੇ ਸੂਰਜ ਰਸੋਈ ਚਲਾਉਂਦਾ ਸੀ, ਔਰ ਜਿਹੜੀ ਅੱਗ ਸੀ ਉਹ ਕੱਪੜੇ ਧੋਂਦੀ ਸੀ। ਐਡਾ ਵੱਡਾ ਰਾਜਾ, ਪਰ ਇੱਕ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਹੈ ਕਿ ਸੂਰਜ ਕਿਵੇਂ ਰਸੋਈ ਚਲਾਉਂਦਾ ਹੋਣਾ, ਜਿਹੜਾ ਇਹ ਸਾਰੀ ਧਰਤੀ ਤੋਂ ਵੱਡਾ ਹੈ, ਉਹ ਰਸੋਈ 'ਚ ਕਿਵੇਂ ਵੜਦਾ ਹੋਣਾ, ਕਿਵੇਂ ਰਸੋਈ ਚਲਾਉਂਦਾ ਹੋਣਾ। ਪਰ ਸਾਧ ਸੰਗਤ, ਜੋ ਅੱਗ ਹੈ ਉਹ ਕਿਵੇਂ ਬਸਤਰ ਸਾਫ਼ ਕਰਦੀ ਹੋਣੀ, ਇਹਦੀ ਜੋ ਵਿਚਾਰ ਬਾਰੇ ਆਪਾਂ ਗੱਲ ਕਰਾਂਗੇ। ਸਾਧ ਸੰਗਤ ਵੇਖੋ, ਉਸ ਸਮੇਂ ਦੇ ਵਿੱਚ ਜੋ ਐਡਾ ਵੱਡਾ ਰਾਜਾ ਹੈ, ਉਸ ਰਾਜੇ ਦਾ ਜੋ ਰਸੋਈ ਦਾ ਗੈਸ ਸੀ ਉਹ ਸੂਰਜ ਦੀਆਂ ਕਿਰਨਾਂ ਦੇ ਨਾਲ ਚੱਲਦਾ ਹੋਣਾ। ਆਪਾਂ ਵੇਖਦੇ ਹੁੰਦੇ ਹਾਂ ਛੋਟੇ ਛੋਟੇ ਜਿਹੇ, ਜਦੋਂ ਆਪਾਂ ਇੱਕ ਐਨਕ ਦਾ ਸ਼ੀਸ਼ਾ ਲੈ ਲੈਂਦੇ ਸੀ ਨਾ, ਛੋਟੇ ਛੋਟੇ ਜਵਾਕ ਹੁੰਦੇ ਸੀ, ਉਹ ਐਨਕ ਦਾ ਸ਼ੀਸ਼ਾ ਹੁੰਦਾ ਨਾ ਜਿਹੜਾ ਸੂਰਜ ਕਹਿੰਦੇ ਇੱਕ ਦੋ ਮਿੰਟ ਕਰਕੇ ਰੱਖਦੇ, ਹੇਠਾਂ ਕਾਗਜ਼ ਰੱਖ ਲੈਂਦੇ, ਕਾਗਜ਼ ਨੂੰ ਅੱਗ ਲੱਗ ਜਾਂਦੀ ਸੀ। ਤੇ ਜਿਹੜੇ ਸੂਰਜ ਦੀਆਂ ਕਿਰਨਾਂ ਨਾਲ ਉਸ ਦਾ ਰਸੋਈ ਦਾ ਜਿਹੜਾ ਗੈਸ ਹੋਣਾ, ਜੋ ਮਸ਼ੀਨ ਤਿਆਰ ਕੀਤੀ ਹੋਣੀ ਆ ਪ੍ਰਸਾਦਾ ਪਾਣੀ ਬਣਾਉਣ ਵਾਲੀ, ਉਹ ਤਪਦੀ ਹੋਣੀ ਹੈ। ਇਸ ਕਰਕੇ ਚੰਦ ਸੂਰਜ ਜਾ ਕੇ ਤਪਤ ਰਸੋਈ ਰਸੋਈ ਦਾ ਕੰਮ ਕਰਦਾ ਸੀ। ਹੁਣ ਸੂਰਜ ਤਾਂ ਸਾਰਾ ਹੇਠਾਂ ਆ ਨਹੀਂ ਨਾ ਸਕਦਾ, ਆਖਰ ਦੇ ਹੇਠਾਂ ਆ ਵੀ ਗਿਆ, ਦੁਨੀਆ ਤੇ ਬਚਣਾ ਵੀ ਕੁਛ ਨਹੀਂ। ਬੈਸੰਤਰ ਜਾ ਕੇ ਕੱਪੜੇ ਧੋਈ। ਦੇਖੋ ਜਿਹੜੀ ਅੱਗ ਸੀ ਨਾ, ਕਹਿੰਦੇ ਉਹ ਕੱਪੜੇ ਧੋਂਦੀ ਸੀ। ਆਪਾਂ ਵੇਖਦੇ ਹਾਂ ਹੁਣ ਜੋ ਪ੍ਰਿਛਾਂ ਨੇ ਇਹ ਲਾਈਟ ਦੇ ਨਾਲ ਚੱਲਦੀਆਂ ਨੇ ਤੇ ਉਹ ਪ੍ਰਿਛ ਦਾ ਜਿਹੜਾ ਪੱਤਾ ਗਰਮ ਹੁੰਦਾ ਤੇ ਫਿਰ ਪ੍ਰਿਛ ਹੁੰਦੀ ਹੈ। ਆਪਾਂ ਉਹ ਵੀ ਪ੍ਰਿਛਾਂ ਵੇਖੀਆਂ ਨੇ ਜੋ ਤੀਹ ਪੈਂਤੀ ਕੁ ਸਾਲ ਦੇ ਦੇ ਮੁਤਾਬਕ ਪਿੱਛੇ ਜਾਈਏ, ਉਹ ਪ੍ਰੈਸ ਦੇ ਵਿੱਚ ਕੋਲੇ ਪੈ ਜਾਂਦੇ ਸੀ ਅੱਗ ਦੇ, ਤੇ ਉਹ ਪ੍ਰੈਸ ਫਿਰ ਜੋ ਲੋਹਾ ਸੀ ਤਪਦਾ ਸੀ ਤੇ ਫਿਰ ਕਿਤੇ ਜਾ ਕੇ ਪ੍ਰੈਸ ਹੁੰਦੀ ਸੀ।
ਤੇ ਆਪਾਂ ਕਹਿ ਦਾਂਗੇ ਵੀ ਅੱਗ ਪ੍ਰੈਸ਼ ਕਰਦੀ ਹੈ, ਕਿ ਅੱਗ ਨੂੰ ਤਪਾ ਰਹੀ ਹੈ ਤੇ ਅੱਗ ਹੀ ਪ੍ਰੈਸ਼ ਕਰ ਰਹੀ ਹੈ। ਅੱਗੇ ਇੰਜਣ ਆਉਂਦੀ ਭਾਫ ਨਾਲ ਚੱਲਦੇ ਹੁੰਦੇ ਸੀ, ਕੋਲਿਆਂ ਦੇ ਨਾਲ ਭਾਫ ਬਣਦੀ, ਇੰਜਣ ਦਾ ਪ੍ਰੈਸ਼ਰ ਬਣਦਾ ਸੀ। ਤੇ ਹੁਣ ਆਪਾਂ ਕਹਿ ਦਾਂਗੇ ਵੀ ਜੋ ਬਿਜਲੀ ਹੈ ਕੱਪੜੇ ਧੋਂਦੀ ਹੈ, ਕਿਉਂ ਮਸ਼ੀਨ ਲਾਈਟ ਤੇ ਚੱਲ ਰਹੀ ਹੈ। ਰਾਵਣ ਦੀ ਮਸ਼ੀਨ ਐਸੀ ਤਿਆਰ ਕੀਤੀ ਹੋਣੀ ਹੈ, ਵੱਡਾ ਰਾਜਾ ਸੀ, ਯੰਤਰ ਤਿਆਰ ਕਰ ਲਏ ਹੋਣਗੇ ਕਿ ਜਿਸ ਦੇ ਵਿੱਚ ਅੱਗ ਪਾਉਂਦੇ ਆ ਉਹ ਭਾਫ ਨਾਲ ਕੋਈ ਐਸਾ ਯੰਤਰ ਹੋਣਾ, ਚੱਲਦਾ ਹੋਣਾ, ਕੱਪੜੇ ਧੋਂਦੀ ਸੀ। ਇਹ ਹੱਲ ਮਸਲੇ ਵਿਚਾਰ ਹੋ ਸਕਦੀ ਹੈ। ਬੈਸੰਤਰ ਜਾ ਕੇ ਕੱਪੜੇ ਧੋਈ, ਗੁਰਮਤਿ ਰਾਮੈ ਨਾਮ ਵਸਾਈ। ਜੋ ਗੁਰ ਦੀ ਮੱਤ ਹੈ ਮਨ ਦੇ ਵਿੱਚ ਵਸ ਜਾਵੇ, ਜੇ ਮਨੁੱਖ ਵਸਾ ਲਵੇ, ਅਸਥਿਰ ਰਹਿਣਾ ਕਤਹੂ ਜਾਈ, ਉਹ ਟਿਕ ਜਾਂਦੀ ਹੈ, ਫਿਰ ਕਿਸੇ ਪਾਸੇ ਹੋਰ ਥਾਂ ਨਹੀਂ ਜਾਂਦੀ, ਫਿਰ ਕਿਸੇ ਪਾਸੇ ਹੋਰ ਜੂਨੀਆਂ ਸੰਸਕਾਰਾਂ ਮੁਤਾਬਕ ਨਹੀਂ ਧਾਰਦੀ। ਕਹਿਤ ਕਬੀਰ ਸੁਨੋ ਰੇ ਲੋਈ, ਲੋਈ ਭਗਤ ਕਬੀਰ ਸਾਹਿਬ ਮਹਾਰਾਜ ਦੇ ਘਰ ਵਾਲੀ ਸੀ। ਰਾਮ ਨਾਮ ਬਿਨ ਮੁਕਤ ਨਾ ਹੋਈ, ਕਹਿੰਦੇ ਰਾਮ ਦੇ ਨਾਮ ਤੋਂ ਬਿਨਾਂ ਮਨੁੱਖ ਦੀ ਮੁਕਤੀ ਨਹੀਂ ਹੁੰਦੀ। ਐਡੇ ਵੱਡੇ ਦੁਨੀਆ ਤੇ ਰਾਜੇ ਹੋ ਗਏ, ਪਰ ਗੁਰਮੁਖ ਪਿਆਰੋ ਜਿਨ੍ਹਾਂ ਦੇ ਮਹਿਲ ਵੀ ਸੋਨੇ ਦੇ ਸਨ, ਐਡੇ ਵੱਡੇ ਜੰਤਰ ਬਣਾਏ ਹੋਏ ਸਨ, ਉਹ ਵੀ ਦੁਨੀਆ ਤੇ ਰਹੇ। ਐ ਲੋਈ ਇਹ ਸੰਸਾਰ ਦੇ ਪਰਮੇਸ਼ਰ ਦਾ ਨਾਮ ਹੀ ਰਹਿਣਾ, ਸਭ ਨੇ ਚਲੇ ਜਾਣਾ। ਪਰ ਜਦੋਂ ਮਨੁੱਖ ਗੁਰੂ ਤੋਂ ਬੇਮੁਖ ਹੋ ਜਾਂਦਾ ਨਾ, ਫਿਰ ਮੁਕਤੀ ਕਿਤੇ ਵੀ ਨਹੀਂ ਮਿਲਦੀ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ, ਪਾਵੈ ਮੁਕਤ ਨ ਹੋਰ ਥੇ ਕੋਈ ਪੁੱਛੋ ਵਿਵੇਕੀਆ ਜਾਏ। ਅਨੇਕ ਜੋਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨ ਪਾਏ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਣਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਜਦੋਂ ਮਨੁੱਖ ਗੁਰੂ ਤੋਂ ਬੇਮੁਖ ਹੋ ਜਾਂਦਾ ਨਾ, ਉਦੋਂ ਫਿਰ ਜਨਮ ਜਨਮਾਂਤਰਾਂ ਦੇ ਗੇੜ ਪੈ ਜਾਂਦੇ ਨੇ। ਇੱਕ ਗੁਰਮੁਖ ਪਿਆਰਿਓ ਮਨਮੁਖ ਹੁੰਦਾ ਹੈ, ਮਨ ਦੇ ਮੁਤਾਬਕ ਚੱਲਣਾ। ਇੱਕ ਗੁਰਮੁਖ ਹੁੰਦਾ ਹੈ ਗੁਰੂ ਦੇ ਮੁਤਾਬਕ, ਸਨਮੁਖ ਹੁੰਦਾ ਹੈ ਗੁਰੂ ਹਾਜ਼ਰ ਸਮਝਣਾ ਕਿ ਹਰ ਸਨਮੁਖ ਹੁੰਦਾ ਜਿਹੜਾ ਕਹਿੰਦਾ ਸਾਰੇ ਸੰਸਾਰ ਦੇ ਪਦਾਰਥ ਮੇਰੇ ਲਈ ਵੀ ਆ ਜਾਣ।
ਇੱਕ ਬੇਮੁਖ ਹੁੰਦਾ, ਗੁਰੂ ਤੋਂ ਸਾਰੀ ਚੀਜ਼ ਮੰਗੀ ਜਾਂਦਾ, ਗੁਰੂ ਜੀ ਆਹ ਦੇ ਦਿਓ, ਗੁਰੂ ਜੀ ਮੈਨੂੰ ਆਹ ਦੇ ਦਿਓ, ਦਾਤਾ ਮੰਗੀ ਜਾਂਦਾ। ਜਦੋਂ ਗੁਰੂ ਦਾ ਵਚਨ ਆਉਂਦਾ ਉਦੋਂ ਮੁਖ ਫੇਰ ਲੈਂਦਾ ਕਿ ਇਹ ਨਹੀਂ ਮੰਨਣਾ, ਉਦੋਂ ਬੇਮੁਖ ਹੋ ਜਾਂਦਾ। ਚਾਹੇ ਗਿਆਨੀਆਂ ਧਿਆਨੀਆਂ ਤੋਂ, ਵਿਦਵਾਨਾਂ ਤੋਂ ਜਾ ਕੇ ਪੁੱਛ ਲਵੋ, ਉਹ ਵੀ ਕਹਿਣਗੇ ਭਾਈ ਬਿਨ ਸਤਿਗੁਰੂ ਤੋਂ, ਸ਼ਬਦ ਤੋਂ ਬਿਨਾਂ ਮੁਕਤੀ ਪ੍ਰਾਪਤ ਨਹੀਂ ਹੁੰਦੀ। ਅਨੇਕ ਜੂਨੇ ਤੁਰਦਾ ਫਿਰਦਾ ਫੇਰ ਵੀ ਤੈਨੂੰ ਮਨੁੱਖਾ ਜਨਮ ਮਿਲੇਗਾ। ਜਦੋਂ ਗੁਰੂ ਦੇ ਲੜ ਲੱਗੇਗਾ ਨਾ, ਗੁਰੂ ਵਾਲਾ ਬਣੇਗਾ, ਸ਼ਬਦ ਸੁਣੇਗਾ, ਉਹ ਸ਼ਬਦ ਵਿਚਾਰ ਨੂੰ ਮਨ 'ਚ ਵਸਾਵੇਗਾ ਨਾ, ਫੇਰ ਤੇਰੀ ਮੁਕਤੀ ਹੋਣੀ ਹੈ। ਸ਼ਬਦ ਮਨ ਨੂੰ ਵਸਾਏ, ਮਹਾਰਾਜ ਜੀ ਕਹਿੰਦੇ ਨਾ, ਫਿਰ ਲਾਗ ਚਰਨੀ ਸਤਿਗੁਰੂ ਸ਼ਬਦ ਸੁਣਾਏ, ਕਹੇ ਨਾਨਕ ਵਿਚਾਰ ਦੇਖੋ, ਮੇਰੇ ਸਤਿਗੁਰੂ ਮੁਕਤ ਨਾ ਪਾਏ, ਮੁਕਤੀ ਪ੍ਰਾਪਤ ਨਹੀਂ ਹੁੰਦੀ। ਬਹੁਤ ਵੱਡਾ ਦਰਜਾ ਹੈ। ਆਮ ਕਹਿੰਦੇ ਨੇ ਮੁਕਤੀ, ਮੁਕਤ ਸਾਰੇ ਪਾਸੋਂ ਹੋਈ, ਨਿਰਲੇਪ ਹੋ ਜਾਣਾ, ਪਰਮੇਸ਼ਰ 'ਚ ਹੀ ਲੀਨ ਹੋ ਜਾਣਾ, ਇਹ ਕਿਸੇ ਬਿਰਲੇ ਦੇ ਹਿੱਸੇ 'ਚ ਹੀ ਆਈ ਹੈ। ਮਨ ਜੋ ਮੁਕਤੀ ਹੈ ਇਹ ਛੋਟੀ ਮੋਟੀ ਗੱਲ ਨਹੀਂ, ਕਈ ਜਨਮ ਜਨਮਾਂਤਰ ਵੀ ਲੱਗ ਜਾਂਦੇ ਨੇ। ਮੁਕਤੀ ਮਿੰਟ 'ਚ ਵੀ ਹੋ ਸਕਦੀ ਹੈ, ਸਕਿੰਟ 'ਚ ਵੀ ਹੋ ਸਕਦੀ ਹੈ, ਕਈ ਦਿਨ ਵੀ ਲੱਗ ਸਕਦੇ ਨੇ, ਸਾਲ ਵੀ ਲੱਗ ਸਕਦੇ, ਜਨਮ ਵੀ ਲੱਗ ਜਾਂਦੇ ਨੇ। ਪਰ ਉਹ ਬਿਰਲੇ ਨੇ ਜਿਹੜੇ ਪਰਮੇਸ਼ਰ ਦੇ ਨਾਮ ਜਪ ਕੇ ਮੁਕਤੀ ਹਾਸਲ ਕਰ ਲੈਂਦੇ ਨੇ। ਮੁਕਤ ਹਾਸਲ ਜਾਗਦੀ ਜੋਤ ਹੈ, ਪਰਮੇਸ਼ਰ ਜਾਗਦੀ ਜੋਤ ਹੈ, ਪਰਮੇਸ਼ਰ ਜਿਉਂਦਾ ਹੈ, ਪਰਮੇਸ਼ਰ ਬੋਲਦਾ ਹੈ। ਐ ਮਨੁੱਖ, ਤੈਂ ਸਰੀਰ ਦੇ ਵਿੱਚ ਜਿਉਂਦਾ ਹੀ ਮੁਕਤੀ ਪ੍ਰਾਪਤ ਕਰਨੀ ਹੈ, ਜਿਉਂਦਾ ਹੀ ਨਿਰਲੇਪ ਹੋਣਾ ਹੈ। ਉਹਨੂੰ ਕਹਿੰਦੇ ਨੇ ਜੀਵਨ ਮੁਕਤ ਸੋ ਆਖੀਐ, ਮਰ ਜੀਵੇ ਮਰੀਐ। ਐ ਗੁਰਮੁਖ ਪਿਆਰਿਓ, ਆਓ ਗੁਰਾਂ ਦੀ ਚਰਨੀ ਲੱਗੀਏ। ਇੱਥੇ ਦੁਨੀਆ ਤੇ ਵੱਡੇ ਵੱਡੇ ਆ ਕੇ ਚਲੇ ਗਏ, ਗੁਰੂ ਦੀ ਮੱਤ ਲਈਏ, ਗੁਰੂ ਦੀ ਮੱਤ ਲਵਾਂਗੇ ਤੇ ਮੁਕਤੀ ਪ੍ਰਾਪਤ ਕਰਾਂਗੇ ਜੀ। ਇੰਨੀਆਂ ਕੁ ਵਿਚਾਰਾਂ ਸੰਗਤਾਂ ਸਾਂਝੀਆਂ ਕਰਦੇ ਹੋਏ ਹੋਈਆਂ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।